ਅੱਛਾ, ਪੰਨੂ ਸਾਹਿਬ, ਆਪਣਾ ਐਡਰੈਸ ਤੇ ਫੋਨ ਨੰਬਰ ਬੋਲ ਦਿਓ ਜੇ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ।
ਐਡਰੈਸ WhatsApp ਸਾਡਾ, ਮੇਰਾ ਨਾਮ ਸ਼ੁਭ ਆ ਬਲਕਾਰ ਸਿੰਘ ਪੰਨੂ, ਸਾਬਕਾ ਕੌਂਸਲਰ ਫਤਿਹਗੜ੍ਹ ਚੂੜੀਆਂ। ਤੇ ਨਜ਼ਦੀਕ ਆ, ਜਦੋਂ ਆਪਾਂ ਥਾਣੇ ਤੋਂ ਬੱਦੋਵਾਲ ਕਲਾਂ ਨੂੰ ਆਈਏ ਤੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਲਾਗੋਂ ਬੱਦੋਵਾਲ ਕਲਾਂ ਨੂੰ ਆਈਏ ਤੇ ਅਗਾੜੀ ਗੈਸ ਗੋਦਾਮ ਆ ਜਾਂਦਾ ਵਾ। ਗੈਸ ਗੋਦਾਮ ਤੋਂ 1 ਕਿੱਲਾ ਅਗਾੜੀ ਆਣ ਕੇ ਸੜਕ ਦੇ ਉੱਤੇ ਸਾਡਾ ਘਰ ਆ। ਤੇ ਟੈਲੀਫੋਨ ਮੇਰਾ ਨੰਬਰ ਹੈਗਾ 9815740671।
ਇੱਕ ਵਾਰ ਫਿਰ ਰਿਪੀਟ ਕਰ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਬੱਦੋਵਾਲ ਕਲਾਂ ਆ, ਬੈਕ ਤੇ ਬਾਹਰ ਅਸੀਂ ਰਹਿੰਦੇ ਆ, ਗੈਸ ਗੋਦਾਮ ਦੇ ਲਾਗੇ ਸਾਡਾ ਘਰ ਆ। ਟੈਲੀਫੋਨ ਨੰਬਰ 9815740671 ਜੀ। ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਨੰਬਰ ਮੇਰਾ ਵਾ 9815740671 ਜੀ, 9815740671।
ਬਲਕਾਰ ਸਿੰਘ ਜੀ, ਸਮਾਨ ਪੇਂਟਿੰਗ ਵਾਲੀ ਦੁਕਾਨ ਤੋਂ ਆਇਆ, ਜਿਹੜੇ ਆਪਣਾ ਰੰਗ ਰੋਗਨ ਵਾਲਿਆਂ ਦੀ ਦੁਕਾਨ ਤੋਂ ਕਾਫੀ ਸਮਾਨ ਹੈ, ਤੋੜੇ ਨੇ ਪੀਓਪੀ ਦੇ, ਹੋਰ ਕੀਮਤੀ ਸਮਾਨ ਹੈ, ਇਹ ਪੱਥਰ ਤੇ ਪਾਲਿਸ਼ ਵਾਲਾ ਵੀ ਆ, ਹੋਰ ਵੀ ਆ। ਤੇ ਕਿੰਨੀ ਤਰੀਕ ਦਾ ਇਹ ਲਾ ਗਿਆ, ਕੌਣ ਲਾ ਗਿਆ?
ਸਭ ਤੋਂ ਪਹਿਲਾਂ ਮੈਂ WhatsApp ਤੁਹਾਡਾ ਈ ਪੰਜਾਬ ਟੀਵੀ ਦਾ ਸਵਾਗਤ ਕਰਦਾ ਕਿ ਤੁਸੀਂ ਸਾਡੇ ਬੁਲਾਵੇ ਤੇ, ਅਸੀਂ ਕੱਲ੍ਹ ਵੀ ਤੁਹਾਨੂੰ ਬੇਨਤੀ ਕੀਤੀ ਕਿ ਗਲਤੀ ਦੇ ਨਾਲ ਅਸੀਂ ਆਪਦੇ ਪਰਿਵਾਰ ਦੇ ਨਾਲ ਕੰਮ ਗਏ ਸੀ ਬਾਹਰ ਅੰਮ੍ਰਿਤਸਰ, ਤੇ ਬਜ਼ੁਰਗ ਘਰ ਸੀ ਤੇ ਸਮਾਨ ਰੇਹੜੀ ਵਾਲਾ ਆਇਆ 26-27 ਤਰੀਕ ਦੇ ਕਰੀਬ। ਤੇ ਉਹਨਾਂ ਦੇ ਦਿਲ 'ਚ ਵੀ ਚਲੋ ਕੰਮ ਘਰੇ ਚੱਲਦਾ ਰਹਿੰਦਾ ਕੋਈ ਨਾ ਕੋਈ, ਤੇ ਜਾਂ ਵੱਡੇ ਵੀਰ ਜੀ ਨੇ ਜਾਂ ਬਲਕਾਰ ਨੇ ਸਮਾਨ ਭੇਜਣਾ ਵਾ। ਉਹ ਰੇਹੜੀ ਵਾਲਾ ਜਿਹੜਾ ਵਾ 200 ਰੁਪਈਆ ਕਿਰਾਇਆ ਪ੍ਰਾਪਤ ਕਰਕੇ ਤੇ ਸਮਾਨ ਜਿਹੜਾ ਇੱਥੇ ਲਾਹ ਗਿਆ। ਤੇ ਮੇਰਾ ਤੁਹਾਡੇ ਨਾਲ ਰਾਬਤਾ 2-3 ਦਿਨ ਹੋ ਗਏ ਕਰਨ ਡਿਆ, ਤੁਸੀਂ ਬਿਜ਼ੀ ਸੀ, ਤੇ ਮੈਂ ਤੁਹਾਡਾ ਪਹਿਲਾਂ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਸੱਦੇ ਤੇ ਇੱਥੇ ਆਏ ਹੋ, ਕਿਉਂਕਿ ਮਾਲਕ ਦੇ ਦਿੱਤਿਆਂ ਬੰਦਾ ਵੱਧਦਾ ਵਾ ਨਾ। ਤੇ ਇਹ ਭਾਵੇਂ 15,000 ਦਾ, ਭਾਵੇਂ 20,000 ਦਾ ਤੇ ਭਾਵੇਂ 2 ਰੁਪਈਆਂ ਦਾ ਵਾ।
ਬਿਲਕੁਲ ਜੀ।
ਇਸ ਕਰਕੇ ਮੈਂ ਚਾਹੁੰਦਾ ਵੀ ਜਿਹਦਾ ਵੀ ਇਹ ਸਮਾਨ ਹੈਗਾ ਵਾ, ਆਪਣਾ ਸਮਾਨ ਨਿਸ਼ਾਨੀ ਦੱਸ ਕੇ ਵੀ ਇਹ ਕਿੰਨੇ ਤੋੜੇ ਨੇ, ਕਿੰਨੀ ਪੀਓਪੀ ਆ, ਕਿੰਨਾ ਕੀ ਸਮਾਨ ਹੈ, ਕਿੰਨੀਆਂ ਨਾਲ ਬੋਤਲਾਂ ਨੇ, ਵੱਖੋ ਵੱਖ ਆਪਣਾ ਡਿਟੇਲ ਬਣਾ ਕੇ ਨਿਸ਼ਾਨੀ ਦੱਸ ਕੇ ਫਿਰ ਉਹਨੂੰ ਸਮਾਨ ਆਪਾਂ ਦੇ ਦਿਆਂਗੇ।
ਪੰਨੂ ਸਾਹਿਬ, ਜੇ ਨਹੀਂ ਕੋਈ ਇਸ ਦੇ ਬਾਅਦ, ਸਾਡੀ ਖਬਰ ਨਸ਼ਰ ਤੋਂ ਬਾਅਦ ਵੀ ਨਹੀਂ ਕੋਈ ਸਮਾਨ ਆਉਂਦਾ ਤੇ ਫਿਰ ਕੀ ਕਰੋਗੇ ਇਸ ਦਾ?
ਫਿਰ WhatsApp ਇਸ ਤਰ੍ਹਾਂ ਵਾ ਵੀ ਸਭ ਤੋਂ ਵੱਡਾ ਜਿਹੜਾ ਘਰ ਹੁੰਦਾ, ਗੁਰੂ ਘਰ ਹੁੰਦਾ ਵਾ। ਗੁਰੂ ਘਰ ਤੋਂ ਵੱਡੀ ਕੋਈ ਚੀਜ਼ ਨਹੀਂ ਆ। ਫਿਰ ਜੇ ਨਾ ਕੋਈ ਆਏਗਾ ਸਮਾਨ ਲੈਣ, ਫਿਰ ਗੁਰੂ ਘਰ ਨੂੰ ਦਿੱਤਾ ਜਾਏਗਾ ਇਹ।
ਅੱਛਾ, ਤੁਸੀਂ ਕੁਝ ਦਿਨ ਵੇਟ ਕਰੋਗੇ ਇਸ ਤੋਂ ਇਲਾਵਾ?
ਕਿਉਂਕਿ ਅਸੀਂ 10 ਦਿਨ ਅੱਗੇ ਵੀ ਵੇਟ ਕੀਤੀ ਹੈ ਤੇ ਮੈਂ ਗੁਰੂ ਘਰ ਦੇ ਵਿੱਚ ਅਨਾਊਂਸਮੈਂਟ ਬਕਾਇਦਾ ਕਰਾਈ ਕਿ ਸ਼ਾਇਦ ਪਿੰਡ ਸਾਡਾ ਆ ਵੀ ਪਿੰਡ ਦੇ ਵਿੱਚ ਹੋਰ ਕਿਸੇ ਦੇ ਘਰ ਨਾ ਸਮਾਨ ਜਾਣਾ ਹੋਵੇ, ਪਰ ਅਨਾਊਂਸਮੈਂਟ ਕਰਾਉਣ ਦੇ ਬਜਾਏ 3-4 ਦਿਨ ਹੋ ਗਏ, ਅਨਾਊਂਸਮੈਂਟ ਦੋ ਤਿੰਨ ਵਾਰੀ ਕੀਤੀਆਂ, ਕੋਈ ਸਮਾਨ ਲੈਣ ਆਇਆ ਨਹੀਂਗਾ। ਤੇ ਇਸ ਕਰਕੇ ਮੈਂ ਸਮਝਿਆ ਵੀ ਚਲੋ ਤੁਹਾਡੇ ਜਿਹੜਾ ਟੀਵੀ ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਕਿਸੇ ਨੂੰ ਪਤਾ ਲੱਗ ਜੇ ਤੇ ਆਪ ਦਾ ਸਮਾਨ ਆਣ ਕੇ ਲੈ ਜਿਓ।
ਇਹ ਲੱਗਦਾ ਵੀ ਇੱਕ ਮਿਸਟੇਕ ਹੋ ਗਈ।
ਇਹ ਮਿਸਟੇਕ ਹੋਈ, ਹੋਰ ਕੋਈ ਗੱਲ ਨਹੀਂ ਗੀ।
ਹੋ ਗਈ।
ਐਡਰੈਸ ਦੀ ਮਿਸਟੇਕ, ਕਈ ਵਾਰੀ ਨਾਵਾਂ ਦੇ ਨਾਂ ਰਲਦੇ ਹੁੰਦੇ ਆ, ਜਿਹੜੇ ਰੇਹੜੀ ਵਾਲੇ ਤੁਰਨ ਲੱਗਦੇ ਆ, ਕਿਉਂਕਿ ਉਹਨਾਂ ਨੂੰ ਕਿਰਾਏ ਨਾਲ ਮਤਲਬ ਹੁੰਦਾ, ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਉਹ ਕਿ ਉਹਨੇ ਕਹਿ ਤਾ ਜਾ ਕੇ ਲਾਹ ਤਾ। ਹੋ ਸਕਦਾ ਜਿਨ੍ਹਾਂ ਦਾ ਸਮਾਨ ਉਹ ਕਿਤੇ ਗਏ ਹੋਣ, ਉਹਨਾਂ ਨੇ ਬਾਅਦ ਚ ਪਤਾ ਕਰਨ ਤੇ ਫੇਰ ਪਤਾ ਲੱਗੇ ਵੀ ਸਮਾਨ ਸਾਡਾ ਆਇਆ ਹੀ ਨਹੀਂ, ਜਾਂ ਪੇਮੈਂਟ ਦੇਣ ਜਾਣ ਦੁਕਾਨਦਾਰ ਨੂੰ, ਉਹ ਬਾਅਦ ਚ ਪਤਾ ਲੱਗੇ ਕਿ ਵੀਡੀਓ ਪੈਣ ਤੇ।
ਹਾਂ, ਇਹ ਹੋਇਆ ਵੀ ਉਹ ਹੁਣ ਇਹਦੇ ਵਿੱਚ ਤੇ ਦੋ ਜਣੇ ਦੱਸ ਸਕਦੇ ਆ ਵੀ ਆਹ ਸਾਡੀਆਂ ਇਹ ਜਿਹੜਾ ਇੰਨੀ ਕੁਆਂਟੀਟੀ ਤੇ ਆਹ ਫਲਾਣੀ ਫਲਾਣੀ ਕੁਆਲਿਟੀ ਦੀ ਫਲਾਣੀ ਫਲਾਣੀ ਚੀਜ਼, ਇਹਦੇ ਵਿੱਚ ਜਾਂ ਤੇ ਜਿਹੜਾ ਮਾਲਕ ਆ ਤੇ ਜਾਂ ਦੁਕਾਨਦਾਰ, ਇਹਨਾਂ ਦੋ।
ਹਾਂ, ਜਾਂ ਜਿਹਨੇ ਲਿਆ ਵਾ, ਜਿਹਨੇ ਪੇਮੈਂਟ ਦੇਣੀ ਆ ਉਹ ਦੱਸ ਸਕਦਾ, ਜਾਂ ਜਿਹੜੇ ਜਿਹਨੂੰ ਜੇ ਉਹਨੂੰ ਪੇਮੈਂਟ ਨਹੀਂ ਦੁਕਾਨਦਾਰ ਨੂੰ ਗਈ ਤੇ ਉਹ ਦੱਸ ਸਕਦਾ ਮੇਰਾ ਸਮਾਨ ਜਿਹੜਾ ਉਹ ਉਹਨਾਂ ਦੇ ਘਰ ਤੇ ਪਹੁੰਚਿਆ ਨਹੀਂ ਤੇ ਮੇਰੀ ਪੇਮੈਂਟ ਜਿਹੜੀ ਮੈਨੂੰ ਮਿਲੇ।
ਹਾਂ।
ਇਹ ਦੋ ਹੀ ਬੰਦੇ ਦੱਸ ਸਕਦੇ ਨੇ ਤੇ ਤੀਸਰਾ ਮਾਲਕ ਨੂੰ ਤਾਂ ਪਤਾ ਵਾ ਕਿਹਦਾ ਵਾ, ਕਿਉਂਕਿ ਝੂਠ ਮਾਰ ਕੇ ਕੋਈ ਨਾ ਖੜੇ ਕਿੰਨੇ, ਜਿਹਦੀ ਚੀਜ਼ ਹੈਗੀ ਉਹ ਲੈ ਜੇ ਆਣ ਕੇ।
ਪੰਨੂ ਸਾਹਿਬ, ਬੜੀ ਤੁਹਾਡੀ ਇਮਾਨਦਾਰੀ ਹੈ ਕਿ ਤੁਸੀਂ ਇਹ ਇੰਨਾ ਸਮਾਨ ਹੋਣ ਦੇ ਬਾਵਜੂਦ ਵੀ ਅਨਾਊਂਸਮੈਂਟ ਵੀ ਕਰਾਈ ਆ, ਚਲੋ ਮੀਡੀਆ 'ਚ ਵੀ ਆਏ ਹੋ। ਇਹ ਕਿਸੇ ਕਿਸੇ ਤੱਕ ਹੀ ਇਹ ਇਮਾਨਦਾਰੀ ਹੁੰਦੀ, ਨਹੀਂ ਤੇ ਬਹੁਤਿਆਂ ਦਾ ਹੁੰਦਾ ਵੀ 10 ਰੁਪਈਏ ਵੀ ਆਉਣ ਤੇ ਕਹਿੰਦੇ ਚਲੋ ਜੇਬ 'ਚ ਪਾਓ। ਹਾਂ, ਇਹ ਬੜੀ ਵਧੀਆ ਗੱਲ ਹੈ, ਤੁਹਾਡੀ ਚੰਗੀ ਸੋਚ ਹੈ। ਤੇ ਹੁਣ ਤੁਸੀਂ 10 ਦਿਨ 15 ਦਿਨ ਵੇਟ ਕਰੋਗੇ?
ਅਸੀਂ ਹੁਣ ਅੱਗੇ 10 ਦਿਨ ਅੱਗੇ ਵੇਟ ਕੀਤੀ ਆ, ਅਸੀਂ 10 ਦਿਨ ਨਹੀਂ 5 ਦਿਨ WhatsApp wait ਦੀ ਕਰਾਂਗੇ, ਉਹ ਤੋਂ ਬਾਅਦ ਗੁਰੂ ਘਰ ਭੇਜ ਦਿਆਂਗੇ।
ਚਲੋ ਹਫਤਾ ਹਫਤਾ ਕਰ ਲਓ ਤੁਸੀਂ, ਹਫਤਾ ਕਰ ਲਓ।
ਇੱਕ ਹਫ਼ਤਾ ਰੁਕਾਂਗੇ, ਫਿਰ ਗੁਰੂ ਘਰ ਨੂੰ ਪਹੁੰਚਾ ਦਿਆਂਗੇ।
ਹਾਂ, ਚਲੋ, ਕਈ ਇੱਕ ਇਹ ਵੀ ਹੁੰਦਾ ਪੰਨੂ ਸਾਹਿਬ, ਕਈ ਬੜੇ ਗਰੀਬ ਲੋੜਵੰਦ ਵੀ ਲੋਕ ਹੁੰਦੇ ਆ, ਉਹ ਵੀ ਇੱਕ ਹਿਸਾਬ ਦਾ ਗੁਰੂ ਘਰ ਹੀ ਲਿਖ ਦਰਗਾਹ 'ਚ ਹੀ ਲੱਗਣਾ ਹੁੰਦਾ ਹੈ।
ਹਾਂਜੀ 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 ਬਿਲਕੁਲ ਬਿਲਕੁਲ ਜੀ, ਗੁਰੂ ਨਾਨਕ ਦੀ ਗੋਲਕ ਹੀ ਵੈਸੇ ਗਰੀਬ ਦਾ ਮੂੰਹ ਆ।
ਹਾਂ, ਲੋੜਵੰਦ ਕਿਉਂਕਿ ਹੋ ਸਕਦਾ
ਹਾਂਜੀ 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 ਹਾਂਜੀ
ਹਾਂ ਗੁਰੂ ਘਰ ਤੇ ਵੀ ਸਾਡੇ ਬੜੇ ਦਾਨੀ ਸੱਜਣ ਵੀ ਹੁੰਦੇ ਆ ਤੇ ਕਈ ਇਹੋ ਜਿਹੇ ਲੋੜਵੰਦ ਹੁੰਦੇ ਆ ਗਰੀਬ ਵੀ, ਉਹ ਵਿਚਾਰਿਆਂ ਨੇ ਸੋਚਿਆ ਵੀ ਨਹੀਂ ਹੁੰਦਾ ਵੀ ਸਾਡੇ ਘਰ 'ਚ ਇਹੋ ਜਿਹਾ ਸਮਾਨ ਲੱਗ ਜੇ।
ਹਾਂਜੀ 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 ਹਾਂਜੀ। WhatsApp ਤੁਸੀਂ ਬੜੀ ਦਰੁਸਤ ਗੱਲ ਕੀਤੀ ਹੈ। ਪਿੱਛੇ ਜਿਵੇਂ ਹੜ੍ਹ ਦੀ ਮਾਰ ਵੱਜੀ ਆ ਤੇ ਕਈਆਂ ਘਰਾਂ ਦੇ ਵਿੱਚ ਬਹੁਤ ਚੀਜ਼ਾਂ ਦੀ ਇਹਨਾਂ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਤੁਸੀਂ ਤੁਹਾਡੀਆਂ ਵੀਡੀਓ ਵੇਖਦੇ ਰਹਿੰਦੇ ਵੀ ਕੋਠਾ ਡਿੱਗ ਪਿਆ, ਛੱਤ ਡਿੱਗ ਪਈ, ਉਹਨਾਂ ਕੋਲ ਤੇ ਆਪਣਾ ਗਾਡਰ ਪਾਉਣ ਦਾ ਨਹੀਂ ਹੈਗਾ ਸਮਾਂ।
ਹਾਂਜੀ।
ਤੇ ਆਪਾਂ ਉਹ ਵਾਕਿਆ ਤੁਹਾਡੀ ਗੱਲ ਸਹੀ ਆ ਵੀ ਗੁਰੂ ਘਰ ਵੀ ਵਧੀਆ ਵਾ, ਆਪਾਂ ਸ਼ਰਧਾ ਰਹਿੰਦੇ ਆ, ਪਰ ਜੇ ਉਹਨਾਂ ਦੇ ਘਰ ਵੀ ਸਮਾਨ ਚਲੇ ਜਾਏ ਤਾਂ ਮਾੜੀ ਗੱਲ ਨਹੀਂ ਹੈਗੀ।
ਆਪ ਜਿਸ ਤਰ੍ਹਾਂ ਹੁਣ ਤੁਸੀਂ ਪਰਸੋਂ ਦੇਖਿਆ ਸੀ ਵੀ ਇੱਕ ਕਿਸਾਨ ਦੀਆਂ ਦਸੇ ਦੇ ਦਸੇ ਡੰਗਰ ਜਿਹੜੇ ਸੀਗੇ।
ਹਾਂਜੀ ਹਾਂਜੀ, ਵੇਖੋ ਹੁਣ ਉਹ ਲੋੜਵੰਦ ਆ, ਉਹਨੂੰ ਹੁਣ 50,000 ਵਾਲੀ 60,000 ਦੀ ਉਹਦੀ ਉਹ 1.5 ਲੱਖ ਵਾਲੀ ਆ।
ਹਾਂਜੀ, ਬਿਲਕੁਲ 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 ਉਹਦੀ।
ਇਸ ਕਰਕੇ ਇਹ ਇਹਨਾਂ ਚੀਜ਼ਾਂ ਤੇ ਕਰਨਾ ਚਾਹੀਦਾ, ਕੰਮ ਕਰਨਾ ਚਾਹੀਦਾ, ਦੇਣਾ ਚਾਹੀਦਾ, ਦਾਨ ਕਰਨਾ ਚਾਹੀਦਾ। ਇੱਥੇ ਦਾਨ ਜਿਹੜਾ ਵਾ ਬਣਦਾ ਵਾ।